Annabelle doll. ਸੋ Annabelle doll ਹੈ, ਇਹਨੂੰ ਪੂਰਾ ਵਰਲਡ ਦਾ ਮੀਡੀਆ ਕਿਉਂ ਇੰਨਾ ਵੱਧ ਚੜ੍ਹ ਕੇ ਦਿਖਾ ਰਿਹਾ?
ਦੇਖੋ, Annabelle doll ਮਿਸਿੰਗ ਆ, ਜੁਲਾਈ ਦੋ ਹਜ਼ਾਰ ਪੱਚੀ ਦੇ ਵਿੱਚ ਮਿਸਿੰਗ ਹੋਈ ਹੈ। ਕਿ ਜਿਹੜੇ ਕਹਿੰਦੇ ਆ ਨਾ ਵੀ ਅ, ਜਿਹੜੇ ਭੂਤ ਪ੍ਰੇਤ ਆ, ਤਾਂ ਇਹ ਡੋਲ ਵਗੈਰਾ ਜਾਂ ਜੋ ਵੀ ਆ ਸ- ਇੰਡੀਆ ਦੇ ਵਿੱਚ ਹੀ ਪਾਇਆ ਜਾਂਦਾ ਵਾ, ਸੋ ਉਹਨਾਂ ਦਾ ਇੱਕ ਭੁਲੇਖਾ ਵੀ ਦ- ਦੂਰ ਹੋ ਜਾਏਗਾ। ਅਮਰੀਕਾ ਵਰਗੇ ਜਿਹੜੇ ਜਿਨ੍ਹਾਂ ਨੂੰ ਸੁਪਰ ਪਾਵਰ ਕੰਟਰੀਜ਼ ਕਿਹਾ ਜਾਂਦਾ ਵਾ, ਉੱਥੇ ਵੀ ਇਹ ਚੀਜ਼ਾਂ ਐਗਜ਼ਿਸਟ ਕਰਦੀਆਂ। ਤਾਂ Annabelle doll ਜਦੋਂ ਸਭ ਤੋਂ ਪਹਿਲਾਂ ਚਰਚਾ ਵਿੱਚ ਆਉਂਦੀ ਹੈ, ਤਾਂ ਉਦੋਂ ਆਪਾਂ ਨੂੰ ਨਾਈਨਟੀਨ ਸੈਵਨਟੀਜ਼ ਦੇ ਵਿੱਚ ਜਾਣਾ ਪਊਗਾ, ਜਿੱਥੇ ਇੱਕ ਡੋਨਾ ਨਾਮ ਦੀ ਨਰਸ ਸੀ, ਉਹਨੂੰ ਇੱਕ ਡੋਲ ਗਿਫਟ ਵਿੱਚ ਮਿਲੀ। ਉਸ ਤੋਂ ਬਾਅਦ ਉਹਦੇ ਘਰ ਦੇ ਵਿੱਚ ਕੁਝ, ਜਿਸ ਤਰ੍ਹਾਂ ਕਹਿ ਸਕਦੇ ਆ, Paranormal Activities ਸਟਾਰਟ ਹੋ ਗਈਆਂ।
ਸਟਾਰਟ ਹੋ
ਗੌਰਵ ਤਿਵਾੜੀ, ਇੰਡੀਅਨ ਪੈਰਾਨੋਰਮਲ ਸੁਸਾਇਟੀ ਦੇ ਫਾਊਂਡਰ, ਜਿਹੜੇ ਅ, ਰਾਜਸਥਾਨ ਦੇ ਵਿੱਚ ਹੌਂਟਡ ਕਿਲੇ ਸੀ, ਉਹਨਾਂ ਦੇ ਵਿੱਚ ਜਾ ਕੇ ਬੜੀ ਰਿਸਰਚ ਕੀਤੀ ਆ। ਕਾਫੀ ਲੋਕਾਂ ਨੂੰ ਕਿਸੇ ਕਿਲੇ ਦੇ ਰਿਸਰਚ ਕਰ ਰਹੇ ਸੀ ਐਂਡ ਉਹਨਾਂ ਦੀ ਮਿਸਟੀਰੀਅਸ ਡੈਥ ਹੋਈ ਸੀ। ਉਹਨਾਂ ਦੇ ਜਸਟ ਲਾਈਕ ਬਲੈਕ ਕਲਰ ਦੀ ਅ, ਇੱਕ ਸ- ਅ, ਅ, ਜਿਸ ਤਰ੍ਹਾਂ ਲਕੀਰ ਖਿੱਚੀ ਗਈ ਸੀ।
ਤੁਸੀਂ ਇਦਾਂ ਦਾ ਕੁਝ ਐਕਸਪੀਰੀਅੰਸ ਕੀਤਾ?
ਐਕਸਪੀਰੀਅੰਸ ਪਿੱਛੇ ਜੇ ਆਪਾਂ ਜਦੋਂ ਮੈਂ ਹਿਮਾਚਲ ਗਿਆ ਸੀ, ਉਦੋਂ ਆਪਣੇ ਨਾਲ ਇਨਸੀਡੈਂਟ ਹੋਇਆ।